ਬਾਈ, ਮੈਂ ਇੱਥੋਂ ਲੰਘ ਰਿਹਾ ਸੀ ਆਪਦੇ ਪਿੰਡ 'ਚ, ਸੜਕ ਸੜਕ ਲੰਘ ਰਿਹਾ ਸੀ ਨਾ, ਅਚਾਨਕ ਮੇਰੀ ਨਿਗਾਹ ਪਈ ਹਨਾ, ਜਿੱਥੇ ਮੇਰੀ ਨਿਗਾਹ ਪਈ, ਤੁਹਾਨੂੰ ਉਹ ਚੀਜ਼ ਦਿਖਾਉਣਾ। ਇਹ ਆ ਪਾਰਕ ਬਣਿਆ ਹੋਇਆ ਹਨਾ। ਆਹ ਪਾਰਕ ਤੇ ਮੇਰੀ ਜਦੋਂ ਨਿਗਾਹ ਪਈ, ਦੇਖਿਆ ਕਿ ਇਹਦੇ ਵਿੱਚ ਇੱਕ ਬਾਈ ਫਿਰਦਾ ਸੀਗਾ। ਜਦੋਂ ਮੈਂ ਕੋਲ ਜਾ ਕੇ ਦੇਖਿਆ, ਮੈਂ ਕਰਦਾ ਕੀ ਆ ਬੰਦਾ, ਤਾਂ ਉਹ ਬੰਦੇ ਨੇ ਨਾ, ਤੁਹਾਡੇ ਸਾਹਮਣੇ ਤੁਹਾਨੂੰ ਦਿਖਾਉਣਾ ਵੀ ਇਹ ਬੰਦਾ ਕਰ ਕੀ ਰਿਹਾ ਸੀ ਪਾਰਕ ਦੇ ਵਿੱਚ ਰਾਤ ਨੂੰ। ਇਹ ਹੁੰਦੀ ਹੈ ਜ਼ਿੰਮੇਵਾਰੀ, ਜਦੋਂ ਹਰ ਇੱਕ ਬੰਦਾ ਆਪਦੀ ਜ਼ਿੰਮੇਵਾਰੀ ਸਮਝਦਾ ਹੈ ਵੀ ਹਾਂ ਯਾਰ, ਚਲੋ ਪੰਚਾਇਤ ਨੇ ਪੈਸੇ ਲਾਤੇ, ਸਰਕਾਰ ਨੇ ਪੈਸਾ ਭੇਜਤਾ, ਸਾਡਾ ਪੈਸਾ ਸਾਡੇ ਕੰਮ ਆਉਂਦਾ, ਤਾਂ ਉੱਥੇ ਹਰ ਇੱਕ ਬੰਦਾ ਜਦੋਂ ਆਪਦੀ ਜ਼ਿੰਮੇਵਾਰੀ ਸਮਝ ਕੇ ਕੰਮ ਕਰਦਾ ਤਾਂ ਉਹ ਸਕਸੈਸਫੁਲ ਰਹਿੰਦਾ ਬੰਦਾ ਨਾ, ਤਾਂ ਉਹ ਬਹੁਤ ਵਧੀਆ ਚੀਜ਼ ਹੁੰਦੀ ਹੈ। ਦੇਖੋ ਪਾਰਕ ਵੀ ਕਿੰਨਾ ਸੋਹਣਾ ਬਣਿਆ ਹੋਇਆ, ਕਿੰਨੀ ਵਧੀਆ ਕਟਾਈ ਹੋਈ ਹੈ ਨਾ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਵੀ ਪਾਰਕ ਦੇ ਵਿੱਚ ਜਿਹੜਾ ਬੰਦਾ ਕੰਮ ਕਰ ਰਿਹਾ ਤੇ ਕੀ ਕਰ ਰਿਹਾ ਉਹ। ਦੇਖੋ ਕੁਰਸੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ ਤੇ ਫਿਰ ਉੱਥੇ ਆਪਦੀ ਰੂਹ ਨੂੰ ਵੀ ਸਕੂਨ ਮਿਲਦਾ ਹੈ। ਤੇ ਬਾਕੀ ਕਿਉਂਕਿ ਦੇਖੋ ਪੰਚਾਇਤ ਤੇ ਸਰਕਾਰ ਨੇ ਕੰਮ ਕਰਨਾ ਹੁੰਦਾ, ਸਰਕਾਰ ਪੈਸਾ ਭੇਜਦੀ ਹੈ ਜਾਂ ਪੰਚਾਇਤ ਕੋਲੇ ਪੰਚਾਇਤੀ ਜ਼ਮੀਨ ਹੁੰਦੀ ਹੈ, ਪੰਚਾਇਤ ਆਪਦਾ ਕੰਮ ਕਰਦੀ ਹੈ ਨਾ। ਉੱਥੇ ਸਾਨੂੰ ਵੀ ਚਾਹੀਦਾ ਵੀ ਅਸੀਂ ਵੀ ਆਪਦੀ ਜ਼ਿੰਮੇਵਾਰੀ ਸਮਝੀਏ। ਹੁਣ ਇਹ ਬਾਈ ਨੂੰ ਕਿਹੜਾ ਉਰੇ ਕੋਈ ਪੰਚਾਇਤ ਪੈਸੇ ਦਿੰਦੀ ਹੈ ਜਾਂ ਸਰਕਾਰ ਪੈਸੇ ਦਿੰਦੀ ਹੈ। ਇਹ ਤਾਂ ਬਾਈ ਕਹਿੰਦਾ ਦੇਖਿਆ ਵੀ ਜਿਹੜਾ ਵੀ ਚਲੋ ਜਦੋਂ ਵਿਹਲੇ ਹੁੰਦੇ ਆ ਨਾਲ ਕਰ ਲੈਂਦੇ ਹਾਂ ਕੰਮ। ਤੇ ਜਦੋਂ ਮੈਂ ਆ ਕੇ ਦੇਖਿਆ ਤਾਂ ਬਾਈ ਪਾਰਕ ਦੇ ਵਿੱਚ ਆਹ ਪਾਈਪ ਜਿਹਾ ਲਈ ਫਿਰਦਾ ਸੀ। ਜੋ ਪਾਈਪ ਦੇਖਿਆ ਅੱਗੇ ਜਾ ਕੇ ਤਾਂ ਆਹ ਦੇਖੋ ਫਿਰਦਾ ਬਾਈ। ਤੇ ਤੁਹਾਨੂੰ ਮਿਲਾਉਂਦੇ ਹਾਂ ਬਾਈ ਨਾਲ ਤੇ ਨਾਲੇ ਬਾਈ ਤੋਂ ਪੁੱਛਦੇ ਹਾਂ ਵੀ ਗੱਲਾਂ ਬਾਤਾਂ ਵੀ ਕੀ ਗੱਲਬਾਤ ਆ, ਹਨਾ। ਇਦਾਂ ਕਰਿਆ ਕਰੋ ਕੰਮ ਯਾਰ, ਬਹੁਤ ਵਧੀਆ, ਬਹੁਤ ਖੁਸ਼ੀ ਮਿਲੀ ਮੈਨੂੰ। ਕੀ ਹਾਲ ਆ ਬਾਈ? ਚੜ੍ਹਦੀ ਕਲਾ ਚ? ਅੱਛਾ, ਸੇਵਾ ਨਿਭਾ ਰਹੇ ਹੋ?
ਹਾਂ ਜੀ।
ਮੈਨੂੰ ਤਾਂ ਇਹਦੀ ਮਾਂ ਬਾਈ ਕਿਤੇ ਪੱਕਾ ਰੱਖਿਆ ਬਾਈ ਕੋਈ।
ਨਾ ਨਾ ਬਾਈ।
ਅੱਛਾ, ਅੱਛਾ, ਅੱਛਾ।
ਸੇਵਾ ਨਿਭਾ ਰਹੇ ਹਾਂ, ਜਿੰਨੀ ਕੁ ਹੁੰਦੀ ਹੈ ਉਨੀ ਕੁ ਕਰ ਦਾਂਗੇ।
ਅੱਛਾ, ਅੱਛਾ। ਦੇਖੋ ਯਾਰ ਬਾਈ ਹਨਾ, ਇਹ ਆਪਾਂ ਨੂੰ ਕਈ ਵਾਰ ਐਂ ਹੁੰਦਾ ਵੀ ਕੋਈ ਬੰਦਾ ਪੱਕਾ ਰੱਖਿਆ ਹੋਵੇ ਇੱਥੇ। ਜਦੋਂ ਲੋਕ ਆਪ ਸਮਝਣ ਜ਼ਿੰਮੇਵਾਰੀ ਕੰਮ ਕਰਨਾ, ਦੇਖੋ ਝੂਲੇ ਵੀ ਲੱਗੇ ਹੋਏ ਨੇ। ਤੇ ਕਿੰਨਾ ਕੁ ਕੰਮ ਹੋਇਆ ਬਾਈ? ਕੀ ਤੁਸੀਂ ਆਪਦੇ ਕੰਮਾਂ ਕਾਰਾਂ ਤੋਂ ਜਿਹੜੇ ਤੁਹਾਡੇ ਪਿੰਡ 'ਚ ਪੰਚਾਇਤ ਹੈ ਜਾਂ ਸਰਪੰਚ ਆ, ਸੰਤੁਸ਼ਟ ਹੋ ਤੋਂ?
ਹਾਂ ਜੀ, ਬਹੁਤ ਵਧੀਆ ਕੰਮ ਹੋਏ ਨੇ।
ਪੂਰੇ ਵਧੀਆ ਕੰਮ ਕਰ ਰਿਹਾ ਬਾਈ?
ਵਧੀਆ ਕੰਮ ਹੋਇਆ ਜੀ। ਜੇ ਆਪਾਂ ਸਾਂਭਾਂਗੇ ਨਹੀਂ, ਫਿਰ ਕਿਵੇਂ ਰਹੂਗਾ ਜੀ?
ਹਾਂ, ਸਹੀ ਗੱਲ ਆ ਬਾਈ, ਜੇ ਪੰਚਾਇਤ ਨੇ ਬਣਾਤੇ ਜਾਂ ਸਰਕਾਰ ਨੇ ਕੋਈ ਗ੍ਰਾਂਟ ਭੇਜਤੀ, ਨਹੀਂ ਸਾਂਭਾਂਗੇ ਫਿਰ ਨਹੀਂ ਰਹਿੰਦਾ ਹਨਾ।
ਹਾਂ, ਹਾਂ ਜੀ।
ਤੇ ਇੱਥੇ ਬਾਈ ਫਿਰ ਜਦੋਂ ਵੀ ਟਾਈਮ ਮਿਲਦਾ ਉਦੋਂ ਹੋਰ ਬੰਦਾ ਪੱਕਾ ਹੈਗਾ ਕੋਈ ਬਸ, ਕਿ ਜਾਂ ਜਿਹਨੂੰ ਟਾਈਮ ਮਿਲਦਾ ਉਹੀ ਬੰਦਾ ਲੱਗ ਜਾਂਦਾ ਕਰਨ?
ਜਿਹੜਾ ਟਾਈਮ ਮਿਲਦਾ ਉਹੀ ਆ ਜਾਂਦਾ।
ਅੱਛਾ, ਅੱਛਾ, ਅੱਛਾ। ਲੋ ਯਾਰ, ਬਾਈ ਦਾ ਨਾਂ ਕੀ ਹੈ?
ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਆ। ਦੇਖੋ ਬਾਈ ਦਾ ਨਾਂ ਜੀ, ਕਿੰਨੇ ਮਤਲਬ ਕਿ ਪੂਰੀ ਰੀਝ ਨਾਲ ਨਾ ਬਾਈ ਖੇਤੀਬਾੜੀ ਦਾ ਕੰਮ ਵੀ ਕਰਦਾ ਹੈ। ਤੇ ਪਹਿਲਾਂ ਮੇਰੇ ਖਿਆਲ 'ਚ ਬਾਈ ਤੂੜੀ ਤਾੜੀ ਢੋ ਕੇ ਹਟਿਆ ਹਨਾ, ਪਤਾ ਲੱਗ ਜਾਂਦਾ ਹੈ। ਆਹ ਦੇਖੋ, ਇੱਥੇ ਕੁਰਸੀਆਂ ਵੀ ਲੱਗੀਆਂ ਨੇ, ਝੂਲੇ ਵੀ ਲੱਗੇ ਨੇ ਬੱਚਿਆਂ ਵਾਸਤੇ। ਕਹਿਣ ਦਾ ਮਤਲਬ ਇਹ ਹੈ ਬਾਈ ਦਾ ਕਿ ਯਾਰ ਜੇ ਇੱਕ ਪੰਚਾਇਤ ਕੋਈ ਚੰਗਾ ਕੰਮ ਕਰਦੀ ਹੈ ਤਾਂ ਉਹਦੇ ਵਿੱਚ ਜੋ ਵੀ ਤੁਹਾਡਾ ਚੀਜ਼ ਹੈ ਉਹਨੂੰ ਤੁਸੀਂ ਆਪ ਸਾਂਭੋ, ਵੀ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹਨਾ। ਤੇ ਬਹੁਤ ਬਹੁਤ ਧੰਨਵਾਦ ਹੈ ਬਾਈ, ਬਹੁਤ ਬਹੁਤ ਸ਼ੁਕਰੀਆ। ਸਾਰੇ ਪਿੰਡ ਦੇ ਪਿੰਡ ਵੱਲੋਂ ਬਾਈ ਦਾ ਧੰਨਵਾਦ ਤੇ ਪਿੰਡ ਵਾਸੀਆਂ ਦਾ ਧੰਨਵਾਦ ਵੀ ਚੰਗੀ ਪੰਚਾਇਤ ਉਹਨਾਂ ਨੇ ਬਣਾਈ ਸੀ। ਅੱਗੇ ਵਾਸਤੇ ਵੀ ਬਾਈ ਵਧੀਆ ਪੰਚਾਇਤਾਂ, ਪੜ੍ਹੇ ਲਿਖੇ ਬੰਦਿਆਂ ਨੂੰ ਚੁਣਿਓ, ਹਨਾ। ਤੇ ਬਾਕੀ ਸਾਰੇ ਪੰਜਾਬ ਦੇ ਪਿੰਡਾਂ 'ਚ ਜਿੰਨੇ ਵੀ ਲੋਕ ਰਹਿੰਦੇ ਨੇ ਕਿ ਬਈ ਆਪਦੀ ਆਪਦੀ ਜ਼ਿੰਮੇਵਾਰੀ ਸਮਝੋ, ਜਿਵੇਂ ਬਾਈ ਲੱਗਿਆ ਹੋਇਆ, ਤਾਂ ਜੋ ਕਿ ਚੀਜ਼ਾਂ ਬਚ ਸਕਣ, ਤੁਹਾਡਾ ਪੈਸਾ ਲੱਗਿਆ ਤੁਹਾਡੇ ਕੰਮ ਆ ਸਕੇ।